ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ 16ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਜਦ ਗੁਰੀ ਨੇ ਉਸ ਛੋਟੀ ਜਿਹੀ ਜਾਨ ਨੂੰ ਆਪਣੇ ਹੱਥਾਂ 'ਚ ਫੜਿਆ ਤਾਂ ਉਸ ਦੀਆਂ ਅੱਖਾਂ 'ਚੋਂ ਖੁਸ਼ੀ ਦੇ ਮਾਰੇ ਹੰਝੂ ਵਹਿਣ ਲੱਗ ਪਏ। ਉਹ ਜੋਬਨ ਦੇ ਕੋਲ ਜਾ ਕੇ ਕਹਿਣ ਲੱਗਾ, ਜੋਬਨ, ਆਪਣਾ ਪੋਤਾ ਬਹੁਤ ਹੀ ਪਿਆਰਾ ਆ, ਜਮਾਂ ਤੇਰੇ ਵਰਗਾ ਆ। ਇੰਨੇ ਨੂੰ ਨਰਸ ਆ ਕੇ ਕਹਿਣ ਲੱਗੇ, ਸਰ, ਤੁਸੀਂ ਹੁਣ ਬਾਹਰ ਜਾਓ, ਅਸੀਂ ਮਾਂ ਤੇ ਬੱਚੇ ਨੂੰ ਵਾਰਡ 'ਚ ਸ਼ਿਫਟ ਕਰਨ ਲੱਗੇ ਹਾਂ। ਫਿਰ ਗੁਰੀ ਨੇ ਆਪਣੇ ਬੱਚੇ ਨੂੰ ਜੋਬਨ ਦੇ ਕੋਲ ਪਾਇਆ ਤੇ ਬਾਣੀ ਨੂੰ ਨਾਲ ਲੈ ਕੇ ਬਾਹਰ ਆ ਗਿਆ। ਆਪਣੀ ਬੇਬੇ ਕੋਲ ਆ ਕੇ ਕਹਿਣ ਲੱਗਾ, ਬੇਬੇ, ਇੰਨੀ ਖੁਸ਼ੀ ਵਾਲੀ ਗੱਲ ਆ, ਤੁਹਾਨੂੰ ਦੋਵਾਂ ਨੂੰ ਇੱਦਾਂ ਚੁੱਪ ਦੇਖ ਕੇ ਮੈਨੂੰ ਤਾਂ ਡਰ ਹੀ ਗਿਆ ਸੀ। ਬੇਬੇ, ਪੁੱਤ, ਇਹ ਸਾਰਾ ਪਲਾਨ ਬਾਣੀ ਦਾ ਹੀ ਸੀ, ਉਸਨੇ ਹੀ ਸਾਨੂੰ ਇਹ ਸਭ ਕਰਨੇ ਨੂੰ ਕਿਹਾ ਸੀ। ਨਾਲੇ ਪੁੱਤ, ਵਧਾਈਆਂ ਹੋਣ ਬਹੁਤ ਬਹੁਤ, ਹੁਣ ਤੂੰ ਵੀ ਡੈਡੀ ਬਣ ਗਿਆ ਆ। ਗੁਰੀ, ਸਵਾ ਵਧਾਈਆਂ ਬੇਬੇ ਤੁਹਾਨੂੰ ਵੀ, ਤੁਸੀਂ ਵੀ ਦਾਦੀ ਬਣ ਗਏ ਹੋ। ਫਿਰ ਗੁਰੀ ਦੀ ਭੂਆ ਨੇ ਵੀ ਉਸ ਨੂੰ ਵਧਾਈਆਂ ਦਿੱਤੀਆਂ। ਉਸ ਤੋਂ ਬਾਅਦ ਗੁਰੀ ਘੂਰਦੇ ਹੋਏ ਬਾਣੀ ਵੱਲ ਦੇਖਦੇ ਹੋਏ ਉਸ ਨੂੰ ਆਪਣੇ ਕੋਲ ਬੁਲਾਇਆ ਤੇ ਉਸ ਦੇ ਕੋਲ ਆ ਕੇ ਬਾਣੀ ਕਹਿਣ ਲੱਗੀ, ਵੀਰੇ ਸੌਰੀ, ਅਸੀਂ ਤਾਂ ਸੋਚਿਆ ਸੀ ਥੋੜ੍ਹਾ ਤੁਹਾਡੇ ਨਾਲ ਮਜ਼ਾਕ ਕਰ ਲਈਏ। ਗੁਰੀ ਉਸ ਨੂੰ ਆਪਣੀਆਂ ਬਾਹਾਂ 'ਚ ਲੈਂਦੇ ਹੋਏ ਕਹਿਣ ਲੱਗਾ, ਕਮਲੀਏ, ਹੁਣ ਤਾਂ ਪੂਰਾ ਸਿਆਣੀ ਬਣ ਜਾ ਤੂੰ, ਹੁਣ ਭੂਆ ਬਣ ਗਈ ਏ। ਉਸ ਦੀ ਗੱਲ ਸੁਣ ਕੇ ਸਾਰੇ ਹੱਸਣ ਲੱਗ ਪਏ। ਕੁਝ ਦੇਰ ਬਾਅਦ ਜੋਬਨ ਨੂੰ ਵੀ ਕਮਰੇ 'ਚ ਸ਼ਿਫਟ ਕਰ ਦਿੱਤਾ ਗਿਆ। ਗੁਰੀ ਜਦ ਜੋਬਨ ਕੋਲ ਬੈਠਾ ਹੋਇਆ ਸੀ ਤਾਂ ਜੋਬਨ ਆਪਣਾ ਫੋਨ ਉਸ ਨੂੰ ਫੜਾਉਂਦੇ ਹੋਏ ਕਹਿਣ ਲੱਗੀ, ਗੁਰੀ, ਤੁਸੀਂ ਆਪਣੇ ਪੁੱਤ ਦੀ ਇੱਕ ਤਸਵੀਰ ਲਵੋਗੇ? ਫਿਰ ਗੁਰੀ ਨੇ ਉਸਦੇ ਹੱਥੋਂ ਫੋਨ ਲੈ ਕੇ ਇੱਕ ਆਪਣੇ ਇਕੱਲੇ ਪੁੱਤ ਦੀ ਤੇ ਫਿਰ ਮਾਂ ਪੁੱਤ ਦੋਵਾਂ ਦੀ ਤਸਵੀਰ ਲੈ ਕੇ ਫੋਨ ਉਸ ਨੂੰ ਫੜਾ ਦਿੱਤਾ। ਜੋਬਨ ਨੇ ਤਸਵੀਰਾਂ ਦੇ ਹੇਠਾਂ ਉਸ ਦਾ ਨਾਮ ਗੁਰਸਾਹਿਬਦੀਪ ਸਿੰਘ ਲਿਖ ਦਿੱਤਾ ਤੇ ਆਪਣੇ ਘਰ ਵਾਲੇ ਨੰਬਰ ਤੇ WhatsApp ਕਰ ਦਿੱਤੀਆਂ। ਕੁਝ ਦੇਰ ਬਾਅਦ ਉਸ ਦੀ ਬੇਬੇ ਵੀ ਅੰਦਰ ਆ ਗਈ। ਉਸਨੇ ਗੁਰੀ ਦੇ ਪੁੱਤ ਨੂੰ ਆਪਣੀ ਹੱਥੀਂ ਗੁੜ੍ਹਤੀ ਦਿੱਤੀ। ਅਗਲੇ ਦਿਨ ਜੋਬਨ ਨੂੰ ਹਸਪੀਟਲ ਤੋਂ ਛੁੱਟੀ ਦੇ ਦਿੱਤੀ। ਫਿਰ ਗੁਰੀ ਜੋਬਨ ਨੂੰ ਆਪਣੇ ਘਰ ਲੈ ਆਇਆ। ਸ਼ਾਮ ਨੂੰ ਆਂਢਣਾਂ ਗੁਆਂਢਣਾਂ ਜਸਵਿੰਦਰ ਦੇ ਪੋਤੇ ਨੂੰ ਦੇਖਣ ਆਈਆਂ। ਸਭ ਨੇ ਉਸ ਨੂੰ ਪੋਤੇ ਦੀਆਂ ਵਧਾਈਆਂ ਦਿੱਤੀਆਂ। ਅਗਲੇ ਦਿਨ ਰੂਬਲ ਵੀ ਜੋਬਨ ਨੂੰ ਮਿਲਣ ਆਈ। ਆ ਕੇ ਉਸ ਦਾ ਹਾਲ ਚਾਲ ਪੁੱਛਿਆ ਤੇ ਸਾਹਿਬ ਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ। ਸਾਹਿਬ ਦੇ ਘਰ ਵਿੱਚ ਆ ਜਾਣ ਨਾਲ ਤਾਂ ਜਿਵੇਂ ਰੁੱਸੀਆਂ ਹੋਈਆਂ ਰੌਣਕਾਂ ਹੀ ਘਰ ਵਾਪਸ ਪਰਤ ਆਈਆਂ ਸਨ। ਸਾਹਿਬ ਜੋਬਨ ਕੋਲ ਘੱਟ ਤੇ ਬਾਣੀ ਕੋਲ ਜ਼ਿਆਦਾ ਰਹਿੰਦਾ ਸੀ। ਹਰ ਟਾਈਮ ਬਾਣੀ ਉਸ ਨੂੰ ਆਪਣੇ ਨਾਲ ਚੱਕੀ ਫਿਰਦੀ ਰਹਿੰਦੀ ਸੀ। ਬਸ ਜਦ ਉਸ ਨੂੰ ਭੁੱਖ ਲੱਗਦੀ ਸੀ ਤਾਂ ਉਹ ਜੋਬਨ ਨੂੰ ਉਸ ਨੂੰ ਫੜਾ ਦਿੰਦੀ ਸੀ। ਫਿਰ ਦੁੱਧ ਪੀਣ ਤੋਂ ਬਾਅਦ ਫਿਰ ਉਸ ਨੂੰ ਆਪਣੇ ਨਾਲ ਲੈ ਜਾਂਦੀ ਸੀ। ਇੱਦਾਂ ਹੀ ਹੌਲੀ-ਹੌਲੀ ਟਾਈਮ ਬੀਤਣ ਲੱਗਾ। ਸਾਹਿਬ ਹੁਣ ਸਾਲ ਦਾ ਹੋਣ ਵਾਲਾ ਸੀ। ਉਹ ਰੁੜਨ ਲੱਗ ਪਿਆ ਸੀ। ਜੋਬਨ ਨੇ ਵੀ ਆਪਣਾ ਕੰਮ ਮੁੜ ਤੋਂ ਸਾਂਭ ਲਿਆ ਸੀ। ਸਾਹਿਬ ਸਾਰਾ ਦਿਨ ਘਰੇ ਆਪਣੀ ਦਾਦੀ, ਭੂਆ ਜਾਂ ਬਾਣੀ ਕੋਲ ਹੀ ਖੇਡਦਾ ਰਹਿੰਦਾ ਸੀ। ਜੋਬਨ ਦੀ ਮਿਹਨਤ ਅਤੇ ਹਿੰਮਤ ਸਦਕਾ ਹੁਣ ਤੱਕ ਗੁਰੀ ਦੀ ਵੀ ਨਸ਼ੇ ਦੀ ਆਦਤ ਬਿਲਕੁਲ ਛੁੱਟ ਚੁੱਕੀ ਸੀ।
ਜੈਰੀ ਵੀ ਹੁਣ ਬਦਲ ਗਿਆ ਸੀ। ਉਹ ਹੁਣ ਰੋਜ਼ ਆਪਣਾ ਟਰੱਕ ਲੈ ਕੇ ਗੇੜੇ ਤੇ ਜਾਇਆ ਕਰਦਾ ਸੀ। ਜਦ ਵੀ ਉਹ ਘਰ ਆਉਂਦਾ ਸੀ, ਆਪਣੀ ਭਾਬੀ ਦੇ ਕੋਲ ਆ ਕੇ ਬੈਠ ਜਾਂਦਾ ਸੀ ਤੇ ਕਹਿੰਦਾ ਸੀ, ਭਾਬੀ, ਸਾਡੇ ਰਿਸ਼ਤੇ ਦਾ ਕੀ ਬਣਿਆ? ਅੱਜ ਜਦ ਉਹ ਸਾਰੇ ਬੈਠੇ ਰਾਤ ਦੀ ਰੋਟੀ ਖਾ ਰਹੇ ਸਨ ਤੇ ਜੈਰੀ ਨੇ ਜਦ ਫਿਰ ਇਹੀ ਗੱਲ ਪੁੱਛੀ ਤਾਂ ਜੋਬਨ ਉਸਦੇ ਵੱਲ ਦੇਖਦੇ ਹੋਏ ਕਹਿਣ ਲੱਗੀ, ਦਿਉਰਾ, ਚੰਗਾ ਭਲਾ ਆਜ਼ਾਦ ਪੰਛੀ ਵਾਂਗੂ ਘੁੰਮਦਾ ਆ, ਘੁੰਮੀ ਚੱਲ, ਵਿਆਹ ਕਰਵਾ ਕੇ ਕੀ ਲੈਣਾ ਆ? ਉਸਦੀ ਗੱਲ ਸੁਣ ਕੇ ਜੈਰੀ ਕਹਿਣ ਲੱਗਾ, ਭਾਬੀ, ਰੂਬਲ ਦੀ ਪੜ੍ਹਾਈ ਪੂਰੀ ਹੋਣ ਵਾਲੀ ਆ, ਫਿਰ ਉਸਦੇ ਘਰਦਿਆਂ ਨੇ ਉਸ ਲਈ ਰਿਸ਼ਤਾ ਲੱਭਣ ਲੱਗ ਜਾਣਾ ਆ। ਜੋਬਨ, ਤੂੰ ਨਾ ਇੱਕ ਕੰਮ ਕਰ, ਆਪਣਾ ਸਮਾਨ ਤਿਆਰ ਰੱਖ, ਆਪਾਂ ਛੇਤੀ ਹੀ ਪੰਜਾਬ ਜਾ ਰਹੇ ਹਾਂ ਤੇਰਾ ਤੇ ਰੂਬਲ ਦਾ ਮੰਗਣਾ ਕਰਨ ਲਈ, ਤੇ ਜੇ ਸਭ ਕੁਝ ਸਹੀ ਰਿਹਾ ਨਾ ਤਾਂ ਹੋ ਸਕਦਾ ਹੈ ਲੱਗਦੇ ਹੱਥੀਂ ਵਿਆਹ ਵੀ ਕਰ ਦਈਏ। ਜੈਰੀ, ਭਾਬੀ, ਤੁਸੀਂ ਸੱਚੀ ਕਹਿ ਰਹੇ ਹੋ? ਜੋਬਨ, ਹੋਰ ਮੈਂ ਆਪਣੇ ਦਿਓਰ ਨੂੰ ਝੂਠ ਕਿਉਂ ਬੋਲਾਂਗੀ? ਰੂਬਲ ਨੂੰ ਕਹੀਂ ਉਸਦੇ ਪੇਪਰ ਖਤਮ ਹੁੰਦੇ ਹੀ ਉਹ ਵੀ ਸਾਡੇ ਨਾਲ ਪੰਜਾਬ ਚੱਲੇ। ਠੀਕ ਆ, ਹੁਣ ਆਰਾਮ ਨਾਲ ਰੋਟੀ ਖਾ ਲਾ। ਰੋਟੀ ਖਾਣ ਤੋਂ ਬਾਅਦ ਜੈਰੀ ਨੇ ਆਪਣੇ ਕਮਰੇ 'ਚ ਜਾ ਕੇ ਰੂਬਲ ਨੂੰ ਫੋਨ ਲਗਾ ਲਿਆ ਤੇ ਉਸ ਨੂੰ ਸਾਰੀ ਗੱਲ ਦੱਸੀ। ਉਸਦੀ ਗੱਲ ਸੁਣ ਕੇ ਰੂਬਲ ਵੀ ਬਹੁਤ ਖੁਸ਼ ਹੋਈ। ਰਾਤ ਨੂੰ ਜਦ ਜੋਬਨ ਆਪਣੇ ਸਾਰੇ ਕੰਮ ਨਿਬੇੜ ਕੇ ਕਮਰੇ 'ਚ ਆਈ ਤਾਂ ਸਾਹਿਬ ਉਦੋਂ ਤੱਕ ਸੋ ਚੁੱਕਾ ਸੀ। ਉਹ ਆ ਕੇ ਗੁਰੀ ਕੋਲ ਬੈਠੀ ਤਾਂ ਗੁਰੀ ਕਹਿਣ ਲੱਗਾ, ਜੋਬਨ, ਤੂੰ ਜੈਰੀ ਨੂੰ ਝੂਠ ਕਿਉਂ ਬੋਲਿਆ ਕਿ ਆਪਾਂ ਪੰਜਾਬ ਜਾ ਰਹੇ ਹਾਂ, ਜਦ ਕਿ ਤੈਨੂੰ ਪਤਾ ਆ ਰੂਬਲ ਦੇ ਘਰ ਵਾਲੇ ਬਹੁਤ ਵਹਿਮੀ ਆ, ਉਹ ਇਸ ਰਿਸ਼ਤੇ ਲਈ ਇੰਨੀ ਆਸਾਨੀ ਨਾਲ ਨਹੀਂ ਮੰਨਣਗੇ। ਜੋਬਨ, ਮੈਂ ਜਾਣਦੀ ਹਾਂ ਜੀ, ਮੈਂ ਇਸ ਦਾ ਵੀ ਸਾਰਾ ਇੰਤਜ਼ਾਮ ਕਰ ਲਿਆ ਆ, ਤੁਸੀਂ ਬਸ ਦੇਖਦੇ ਜਾਓ ਮੈਂ ਹੁਣੇ ਕਿਵੇਂ ਇਹਨਾਂ ਦੋ ਪਿਆਰ ਕਰਨ ਵਾਲਿਆਂ ਨੂੰ ਮਿਲਾਉਂਦੀ ਹਾਂ। ਤੁਸੀਂ ਤਾਂ ਬਸ ਹੁਣ ਟਿਕਟਾਂ ਬੁੱਕ ਕਰਵਾਓ, ਬਾਕੀ ਸਭ ਮੇਰੇ ਤੇ ਛੱਡ ਦਿਓ। ਗੁਰੀ, ਚਲੋ ਦੇਖਦੇ ਹਾਂ ਜੀ ਸਾਡੀ ਸਰਦਾਰਨੀ ਕੀ ਕਰਦੀ ਆ, ਕਹਿ ਕੇ ਉਹ ਲਾਈਟ ਬੰਦ ਕਰਕੇ ਪੈ ਗਿਆ। ਅਗਲੇ ਦਿਨ ਹੀ ਗੁਰੀ ਨੇ ਆਪਣੀਆਂ ਸਾਰਿਆਂ ਦੀਆਂ ਟਿਕਟਾਂ ਬੁੱਕ ਕਰਵਾ ਲਈਆਂ। ਜੋਬਨ ਨੇ ਵੀ ਆਪਣੇ ਘਰ ਆਉਣ ਬਾਰੇ ਆਪਣੀ ਬੇਬੇ ਨੂੰ ਪਹਿਲਾਂ ਹੀ ਫੋਨ ਕਰਕੇ ਦੱਸ ਦਿੱਤਾ। ਦੇਖਦੇ ਹੀ ਦੇਖਦੇ ਉਹਨਾਂ ਦੇ ਪੰਜਾਬ ਜਾਣ ਦਾ ਦਿਨ ਵੀ ਆ ਗਿਆ। ਰੂਬਲ ਵੀ ਆਪਣਾ ਸਾਰਾ ਸਮਾਨ ਲੈ ਕੇ ਜੋਬਨ ਦੇ ਘਰ ਆ ਗਈ ਸੀ। ਜੋਬਨ ਨੇ ਆਪਣਾ ਸਾਰਿਆਂ ਦਾ ਸਮਾਨ ਦੇਖਿਆ ਕਿ ਕੋਈ ਚੀਜ਼ ਰਹਿ ਤਾਂ ਨਹੀਂ ਗਈ। ਫਿਰ ਜੈਰੀ ਨੇ ਸਾਰਿਆਂ ਦਾ ਸਮਾਨ ਚੱਕ ਕੇ ਬਾਹਰ ਲਿਆ ਕੇ ਗੱਡੀ 'ਚ ਰੱਖ ਦਿੱਤਾ। ਫਿਰ ਉਹ ਸਾਰੇ ਜਣੇ ਘਰ ਦੇ ਬਾਹਰ ਆ ਗਏ। ਬਾਣੀ ਦੇ ਚਿਹਰੇ ਤੇ ਤਾਂ ਪਹਿਲੀ ਵਾਰੀ ਪੰਜਾਬ ਜਾਣ ਦੀ ਅਲੱਗ ਹੀ ਖੁਸ਼ੀ ਝਲਕ ਰਹੀ ਸੀ। ਫਿਰ ਉਹ ਸਾਰੇ ਜਣੇ ਘਰ ਤੋਂ ਏਅਰਪੋਰਟ ਵੱਲ ਨੂੰ ਚੱਲ ਪਏ। ਘੰਟੇ ਕੁ ਤੱਕ ਉਹ ਏਅਰਪੋਰਟ ਵੀ ਪਹੁੰਚ ਗਏ। ਟਿਕਟ ਕਾਊਂਟਰ ਤੇ ਆਪਣਾ ਸਮਾਨ ਜਮ੍ਹਾਂ ਕਰਵਾ ਕੇ ਉਹ ਸਭ ਵੇਟਿੰਗ ਹਾਲ ਵੱਲ ਨੂੰ ਚੱਲ ਪਏ। ਅੱਧੇ ਘੰਟੇ ਬਾਅਦ ਉਹਨਾਂ ਦੀ ਫਲਾਈਟ ਦੀ ਅਨਾਉਂਸਮੈਂਟ ਹੋਣ ਲੱਗ ਪਈ ਤੇ ਫਿਰ ਉਹ ਸਾਰੇ ਬੋਰਡਿੰਗ ਲਈ ਜਹਾਜ਼ ਵੱਲ ਨੂੰ ਚੱਲ ਪਏ।
ਜੈਰੀ ਅਤੇ ਰੂਬਲ ਦੋਵੇਂ ਆਪਣੀ ਸੀਟ ਤੇ ਬੈਠ ਗਏ। ਭੂਆ ਗੁਰੀ ਦੀ ਬੇਬੇ ਨਾਲ ਬੈਠ ਗਈ। ਬਾਣੀ ਸਾਹਿਬ ਨੂੰ ਆਪਣੀ ਗੋਦੀ 'ਚ ਲੈ ਕੇ ਗੁਰੀ ਅਤੇ ਜੋਬਨ ਦੇ ਨਾਲ ਬੈਠ ਗਈ। ਫਿਰ ਕੁਝ ਦੇਰ ਬਾਅਦ ਜਹਾਜ਼ ਰਨਵੇ ਤੇ ਹੌਲੀ-ਹੌਲੀ ਦੌੜਨ ਲੱਗਾ ਤੇ ਕੁਝ ਹੀ ਪਲਾਂ ਬਾਅਦ ਅਸਮਾਨ 'ਚ ਉਡਾਰੀਆਂ ਭਰਨ ਲੱਗਾ। ਲੰਬਾ ਸਫ਼ਰ ਹੋਣ ਕਰਕੇ ਉਹ ਸਾਰੇ ਖਾ ਪੀ ਕੇ ਸੋ ਗਏ, ਪਰ ਰੂਬਲ ਤੇ ਜੈਰੀ ਤਾਂ ਆਪਣੀਆਂ ਹੀ ਗੱਲਾਂ ਬਾਤਾਂ 'ਚ ਲੱਗੇ ਹੋਏ ਸਨ। ਜਹਾਜ਼ ਉੱਡਦਾ ਹੋਇਆ ਆਪਣੀ ਮੰਜ਼ਿਲ ਵੱਲ ਵਧਦਾ ਜਾ ਰਿਹਾ ਸੀ। ਅਚਾਨਕ ਸਾਹਿਬ ਦੇ ਰੋਣ ਦੀ ਆਵਾਜ਼ ਸੁਣ ਕੇ ਜੋਬਨ ਦੀ ਅੱਖ ਖੁੱਲ੍ਹੀ ਤਾਂ ਉਸ ਨੂੰ ਭੁੱਖ ਲੱਗੀ ਹੋਣ ਕਰਕੇ ਜੋਬਨ ਨੇ ਉਸ ਨੂੰ ਬੋਤਲ 'ਚ ਦੁੱਧ ਪਿਆਇਆ ਤੇ ਫਿਰ ਆਪਣੀ ਗੋਦੀ 'ਚ ਲੈ ਕੇ ਪਿਆਰ ਨਾਲ ਉਸ ਦਾ ਸਿਰ ਪਲੂਸਦੇ ਹੋਏ ਉਸ ਨੂੰ ਸੁਲਾਉਣ ਲੱਗੀ। ਇੱਦਾਂ ਹੀ ਕਰਦੇ ਕਰਾਉਂਦੇ ਉਹਨਾਂ ਦਾ ਇਹ ਲੰਬਾ ਸਫ਼ਰ ਕਦੋਂ ਬੀਤ ਗਿਆ, ਪਤਾ ਹੀ ਨਾ ਲੱਗਿਆ ਤੇ ਜਹਾਜ਼ ਦਿੱਲੀ ਏਅਰਪੋਰਟ ਤੇ ਸਵੇਰੇ ਤੜਕੇ 4 ਵਜੇ ਲੈਂਡ ਕੀਤਾ। ਫਿਰ ਉਹ ਸਾਰੇ ਆਪਣਾ ਸਮਾਨ ਲੈ ਕੇ ਜਦ ਏਅਰਪੋਰਟ ਤੋਂ ਬਾਹਰ ਆਏ ਤਾਂ ਸਰਦੀਆਂ ਦੇ ਦਿਨ ਹੋਣ ਕਰਕੇ ਧੁੰਦ ਛਾਈ ਹੋਈ ਸੀ ਤੇ ਠੰਡ ਵੀ ਬਹੁਤ ਸੀ। ਗੁਰੀ ਨੇ ਟਰੈਵਲਰ ਬੁੱਕ ਕਰਵਾਈ, ਫਿਰ ਉਹਨਾਂ ਨੇ ਆਪਣਾ ਸਾਰਾ ਸਮਾਨ ਗੱਡੀ 'ਚ ਰੱਖਿਆ ਤੇ ਚੱਲ ਪਏ। 7-8 ਘੰਟੇ ਦਾ ਸਫ਼ਰ ਕਰਦੇ ਹੋਏ ਉਹ ਪੰਜਾਬ ਦੀ ਹੱਦ 'ਚ ਦਾਖਲ ਹੋਏ। ਪਹਿਲੀ ਵਾਰੀ ਪੰਜਾਬ ਆਉਣ ਕਰਕੇ ਬਾਣੀ ਲਈ ਇਹ ਸਭ ਕੁਝ ਬਹੁਤ ਹੀ ਵਧੀਆ ਤੇ ਰੋਮਾਂਚਕ ਸੀ। ਹੁਣ ਤੱਕ ਦੁਪਹਿਰ ਹੋ ਗਈ ਸੀ। ਚਾਰੇ ਪਾਸੇ ਦੂਰ ਦੂਰ ਤੱਕ ਸਰ੍ਹੋਂ ਦੇ ਖੇਤ ਦੇਖ ਕੇ ਮਨ ਨੂੰ ਮੋਹਣ ਵਾਲਾ ਨਜ਼ਾਰਾ ਸੀ। ਫਿਰ ਰੂਬਲ ਨੂੰ ਉਸਦੇ ਪਿੰਡ ਦੇ ਮੋੜ ਤੇ ਛੱਡ ਕੇ ਜਦ ਉਹ ਤੁਰਨ ਲੱਗੀ ਤਾਂ ਜੋਬਨ ਕਹਿਣ ਲੱਗੀ, ਦਿਉਰਾ, ਦੇਖ ਲੈ ਤੇਰੇ ਸਹੁਰਿਆਂ ਦਾ ਪਿੰਡ, ਹੁਣ ਤਾਂ ਤੇਰਾ ਇੱਥੇ ਆਉਣਾ ਜਾਣਾ ਲੱਗਿਆ ਹੀ ਰਹਿਣਾ ਏ। ਰੂਬਲ ਨੇ ਉਤਰ ਕੇ ਸਭ ਨੂੰ ਬਾਈ ਕੀਤੀ ਤੇ ਫਿਰ ਉਹ ਆਪਣੇ ਘਰ ਵੱਲ ਨੂੰ ਚੱਲ ਪਈ। ਦੁਪਹਿਰੋਂ ਬਾਅਦ 3 ਵਜੇ ਨੂੰ ਉਹ ਸਾਰੇ ਗੁਰੀ ਦੇ ਘਰ ਪਹੁੰਚ ਗਏ। ਲੰਬੇ ਸਫ਼ਰ ਦੇ ਥੱਕੇ ਹੋਣ ਕਾਰਨ ਉਹ ਸੋ ਗਏ। ਰਾਤ ਹੋਣ ਤੇ ਖਾਣਾ ਵੀ ਗੁਰੀ ਬਾਹਰੋਂ ਹੀ ਲੈ ਆਇਆ ਸੀ। ਸਭ ਨੇ ਰੋਟੀ ਪਾਣੀ ਖਾਧਾ ਤੇ ਆਰਾਮ ਕਰਨ ਚਲੇ ਗਏ। ਅਗਲੇ ਦਿਨ ਜੋਬਨ ਨੇ ਸਵੇਰੇ ਆਪਣੇ ਘਰ ਫੋਨ ਕਰਕੇ ਆਪਣੇ ਸਾਰਿਆਂ ਦੇ ਅੱਜ ਘਰ ਆਉਣ ਬਾਰੇ ਦੱਸਿਆ। ਸਰਦੀਆਂ ਦੀ ਠੰਡੀ ਸਵੇਰ ਸੀ। ਬਾਹਰ ਧੁੰਦ ਪਈ ਹੋਣ ਕਾਰਨ ਕੁਝ ਵੀ ਚੰਗੀ ਤਰ੍ਹਾਂ ਦਿਖਾਈ ਨਹੀਂ ਦੇ ਰਿਹਾ ਸੀ। 9 ਵਜੇ ਨੂੰ ਸਾਰੇ ਉੱਠੇ ਤਾਂ ਜੋਬਨ ਨੇ ਪਹਿਲਾਂ ਹੀ ਸਵੇਰ ਦਾ ਨਾਸ਼ਤਾ ਬਣਾਇਆ ਹੋਇਆ ਸੀ। ਚਾਹ ਪਾਣੀ ਪੀ ਕੇ ਫਿਰ ਉਹ ਸਾਰੇ ਤਿਆਰ ਹੋ ਗਏ। 11 ਕੁ ਵਜੇ ਨੂੰ ਉਹ ਸਾਰੇ ਜੋਬਨ ਦੇ ਘਰ ਪਹੁੰਚ ਗਏ। ਬਚਨ ਸਿੰਘ ਨੇ ਸਭ ਨੂੰ ਆਦਰ ਸਤਿਕਾਰ ਸਹਿਤ ਅੰਦਰ ਬੈਠਕ 'ਚ ਬਿਠਾਇਆ ਤੇ ਚਾਹ ਪਾਣੀ ਦੀ ਸੇਵਾ ਕੀਤੀ। ਫਿਰ ਗੁਰੀ ਨੇ ਉਹਨਾਂ ਨੂੰ ਆਪਣੀ ਭੂਆ ਜੈਰੀ ਤੇ ਬਾਣੀ ਨਾਲ ਸਭ ਨੂੰ ਮਿਲਵਾਇਆ। ਜੋਬਨ ਅੱਜ ਤੋਂ 2 ਸਾਲ ਪਹਿਲਾਂ ਆਪਣੇ ਬੇਬੇ ਬਾਪੂ ਨੂੰ ਮਿਲ ਕੇ ਗਲ ਲੱਗ ਕੇ ਖੂਬ ਰੋਈ ਤੇ ਆਪਣੀਆਂ ਭੈਣਾਂ ਨੂੰ ਉਸਨੇ ਬਹੁਤ ਸਾਰਾ ਪਿਆਰ ਦਿੱਤਾ। ਸਾਹਿਬ ਨੂੰ ਦੇਖ ਕੇ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਹੀ ਨਾ ਰਿਹਾ।
ਕਰਮੋ ਤੇ ਵਚਨੇ ਨੇ ਗਲ ਨਾਲ ਲਾ ਕੇ ਉਸ ਨੂੰ ਬਹੁਤ ਸਾਰਾ ਪਿਆਰ ਦਿੱਤਾ। ਉਸ ਤੋਂ ਬਾਅਦ ਦੁਪਹਿਰ ਦੀ ਰੋਟੀ ਤਿਆਰ ਕੀਤੀ ਗਈ ਤੇ ਫਿਰ ਸਾਰਿਆਂ ਨੇ ਮਿਲ ਕੇ ਰੋਟੀ ਖਾਧੀ। ਫਿਰ ਬੈਠ ਕੇ ਉਹ ਸਾਰੇ ਗੱਲਾਂ ਬਾਤਾਂ ਮਾਰਦੇ ਰਹੇ। ਸ਼ਾਮ ਨੂੰ 4 ਕੁ ਵਜੇ ਨੂੰ ਗੁਰੀ ਦੀ ਬੇਬੇ ਨੇ ਘਰ ਨੂੰ ਚੱਲਣ ਲਈ ਕਿਹਾ। ਜੋਬਨ ਨੇ ਤਾਂ ਕੁਝ ਦਿਨ ਹਾਲੇ ਆਪਣੇ ਬੇਬੇ ਬਾਪੂ ਕੋਲ ਰਹਿਣਾ ਸੀ, ਤਾਂ ਬਾਣੀ ਵੀ ਫਿਰ ਆਪਣੀ ਭਾਬੀ ਕੋਲ ਰਹਿਣ ਦਾ ਕਹਿਣ ਲੱਗੀ। ਫਿਰ ਗੁਰੀ ਜੋਬਨ ਨੂੰ ਸਾਈਡ ਤੇ ਲਿਜਾ ਕੇ ਕਹਿਣ ਲੱਗਾ, ਜੋਬਨ, ਆ ਫੜ ਪੈਸੇ ਰੱਖ ਲਾ, ਤੇਰੇ ਕੰਮ ਆਉਣਗੇ। ਜੋਬਨ, ਮੇਰੇ ਕੋਲ ਪੈਸੇ ਹੈਗੇ ਆ ਜੀ, ਜਦ ਮੈਨੂੰ ਲੋੜ ਹੋਏਗੀ ਤਾਂ ਮੈਂ ਆਪੇ ਤੁਹਾਡੇ ਕੋਲੋਂ ਮੰਗਵਾ ਲਵਾਂਗੀ। ਗੁਰੀ, ਮੈਨੂੰ ਪਤਾ ਆ, ਪਰ ਫਿਰ ਵੀ ਪੈਸੇ ਦੀ ਲੋੜ ਤਾਂ ਪਈ ਹੀ ਰਹਿੰਦੀ ਆ, ਆ ਫੜ ਸਾਂਭ ਲਾ, ਕਹਿ ਕੇ ਮੱਲੋ ਮੱਲੀ ਉਸਦੇ ਪਰਸ 'ਚ ਪਾ ਦਿੱਤੇ। ਫਿਰ ਗੁਰੀ ਉਹਨਾਂ ਨੇ ਸਭ ਤੋਂ ਇਜਾਜ਼ਤ ਲਈ ਤੇ ਸਾਰੇ ਪਰਿਵਾਰ ਨੇ ਉਹਨਾਂ ਨੂੰ ਖੁਸ਼ੀ ਨਾਲ ਵਿਦਾ ਕੀਤਾ। ਹਰਲੀਨ ਤੇ ਜੈਸਮੀਨ ਤਾਂ ਸਾਹਿਬ ਨਾਲ ਖੇਡਣ ਲੱਗੀਆਂ ਹੋਈਆਂ ਸਨ। ਜੋਬਨ ਦਾ ਬਾਪੂ ਤਾਂ ਖੇਤੋਂ ਪੱਠੇ ਲੈਣ ਚਲਾ ਗਿਆ ਤੇ ਬੇਬੇ ਰਸੋਈ ਦਾ ਕੰਮ ਕਰਨ ਲੱਗ ਪਈ। ਜਦ ਜੋਬਨ ਤੇ ਬਾਣੀ ਦੋਵੇਂ ਕਮਰੇ 'ਚ ਬੈਠੀਆਂ ਸਨ ਤਾਂ ਬਾਣੀ ਆਪਣੀ ਭਾਬੀ ਨੂੰ ਕਹਿਣ ਲੱਗੀ, ਭਾਬੀ, ਤੁਹਾਡਾ ਘਰ ਤਾਂ ਬਹੁਤ ਹੀ ਸੋਹਣਾ ਆ, ਛੋਟਾ ਤੇ ਪਿਆਰਾ ਜਿਹਾ। ਸਾਡਾ ਘਰ ਤਾਂ ਇੰਨਾ ਵੱਡਾ ਏ ਕਿ ਕਈ ਵਾਰੀ ਤਾਂ ਇਕੱਲੇ ਬੰਦੇ ਨੂੰ ਉਸ ਦੀਆਂ ਦੀਵਾਰਾਂ ਵੀ ਖਾਣ ਨੂੰ ਆਉਂਦੀਆਂ ਨੇ। ਜੋਬਨ, ਬਾਣੀ, ਘਰ ਘਰ ਹੀ ਹੁੰਦਾ ਏ, ਚਾਹੇ ਉਹ ਵੱਡਾ ਹੋਵੇ ਜਾਂ ਛੋਟਾ, ਘਰ ਉਹੀ ਮੰਨਿਆ ਜਾਂਦਾ ਏ ਜਿੱਥੇ ਪਰਿਵਾਰ ਦੇ ਮੈਂਬਰਾਂ 'ਚ ਆਪਸੀ ਦਿਲੀ ਪਿਆਰ ਮੁਹੱਬਤ ਹੋਵੇ, ਨਾ ਕਿ ਸਾਰਾ ਦਿਨ ਬਸ ਆਪਣੇ ਕਮਰਿਆਂ 'ਚ ਬੰਦ ਹੋਏ ਫੋਨ ਤੇ ਲੱਗੇ ਰਹੋ, ਨਾ ਕਿਸੇ ਨੂੰ ਮਿਲਣਾ ਗਿਲਣਾ, ਨਾ ਦੁੱਖ ਸੁੱਖ ਫਰੋਲਣਾ, ਨਾ ਕਿਸੇ ਤੋਂ ਕੁਝ ਲੈਣਾ ਦੇਣਾ। ਬਾਣੀ, ਭਾਬੀ, ਤੁਹਾਡੀਆਂ ਭੈਣਾਂ ਨਾਲ ਤਾਂ ਮੈਨੂੰ ਬਹੁਤ ਚੰਗੀ ਤਰ੍ਹਾਂ ਮਿਲਵਾ ਦਿਓ। ਮਾੜੀ ਮੋਟੀ ਸਤਿ ਸ਼੍ਰੀ ਅਕਾਲ ਤੋਂ ਬਾਅਦ ਤਾਂ ਉਹ ਮੈਨੂੰ ਨਜ਼ਰ ਹੀ ਨਹੀਂ ਆਈਆਂ। ਉਹ ਤਾਂ ਮੇਰੇ ਤੋਂ ਬਸ ਐਵੇਂ ਹੀ ਸੰਗੀ ਜਾ ਰਹੀਆਂ ਨੇ। ਫਿਰ ਜੋਬਨ ਨੇ ਆਪਣੀਆਂ ਭੈਣਾਂ ਨੂੰ ਆਵਾਜ਼ ਮਾਰੀ ਤਾਂ ਉਹ ਦੋਨੇ ਸਾਹਿਬ ਨੂੰ ਲੈ ਕੇ ਉਸਦੇ ਕੋਲ ਆ ਗਈਆਂ। ਜੋਬਨ ਉਹਨਾਂ ਵੱਲ ਦੇਖਦੇ ਹੋਏ ਕਹਿਣ ਲੱਗੇ, ਕਿਉਂ ਬਈ, ਤੁਹਾਡੀ ਦੀਦੀ ਕਹਿ ਰਹੀ ਆ ਤੁਸੀਂ ਉਸ ਨੂੰ ਚੰਗੀ ਤਰ੍ਹਾਂ ਬੁਲਾਇਆ ਵੀ ਨਹੀਂ, ਕੀ ਗੱਲ, ਸੰਗ ਲੱਗਦੀ ਏ? ਹਰਲੀਨ, ਭੈਣੇ ਨਹੀਂ, ਦੀਦੀ ਤਾਂ ਬਾਹਰੋਂ ਆਏ ਆ, ਸਾਨੂੰ ਕੀ ਪਤਾ ਬਾਣੀ ਦੀਦੀ ਨਾਲ ਅਸੀਂ ਕੀ ਗੱਲਾਂ ਕਰੀਏ। ਬਾਣੀ, ਲੈ ਇਸ ਵਿੱਚ ਕਿਹੜੀ ਸੋਚਣੇ ਵਾਲੀ ਗੱਲ ਆ, ਆਓ ਆਪਾਂ ਬਾਹਰ ਬੈਠ ਕੇ ਤਿੰਨੇ ਜਣੀਆਂ ਗੱਲਾਂ ਬਾਤਾਂ ਕਰਦੀਆਂ ਹਾਂ। ਇੰਨਾ ਕਹਿ ਕੇ ਬਾਣੀ ਉਹਨਾਂ ਦੇ ਨਾਲ ਬਾਹਰ ਆ ਕੇ ਮੰਜੇ ਤੇ ਬੈਠ ਗਈ। ਜੋਬਨ ਨੇ ਸਾਹਿਬ ਨੂੰ ਸੁਲਾਉਣ ਲੱਗ ਪਈ। ਫਿਰ ਕੁਝ ਦੇਰ ਬਾਅਦ ਉਸਦੀ ਬੇਬੇ ਵੀ ਉਸਦੇ ਕੋਲ ਆ ਕੇ ਬੈਠ ਗਈ। ਜਦ ਜੋਬਨ ਸਾਹਿਬ ਨੂੰ ਸਵਾ ਕੇ ਹਟੀ ਤਾਂ ਆਪਣੀ ਬੇਬੇ ਨੂੰ ਕਹਿਣ ਲੱਗੀ, ਬੇਬੇ, ਕਿਵੇਂ ਹੋ ਤੁਸੀਂ ਤੇ ਬਾਪੂ ਜੀ ਕਿਵੇਂ ਨੇ? ਹਰਲੀਨ ਤੇ ਜੈਸਮੀਨ ਦੋਵਾਂ ਦੀ ਪੜ੍ਹਾਈ ਕਿੱਦਾਂ ਚੱਲ ਰਹੀ ਆ? ਬੇਬੇ, ਧੀਏ 2 ਮਿੰਟ ਰੁਕ ਤਾਂ, ਮੈਨੂੰ ਆਪਣੀ ਧੀ ਨੂੰ ਚੰਗੀ ਤਰ੍ਹਾਂ ਦੇਖ ਤਾਂ ਲੈਣ ਦੇ। ਜੋਬਨ, ਬੇਬੇ ਲੈ, ਤੁਸੀਂ ਦੇਖ ਲਓ ਧਿਆਨ ਨਾਲ, ਮੈਂ ਤੁਹਾਡੀ ਉਹੀ ਜੋਬਨ ਆ ਜੋ ਵਿਆਹ ਕੇ ਘਰੋਂ ਗਈ ਸੀ। ਕੁਝ ਨਹੀਂ ਬਦਲਿਆ, ਮੈਂ ਕੱਲ੍ਹ ਜਿੱਦਾਂ ਦੀ ਸੀ ਉਵੇਂ ਹੀ ਅੱਜ ਹਾਂ। ਬੇਬੇ, ਨਾ ਬਦਲਿਆ ਕਿਉਂ ਨਹੀਂ? ਮੇਰੀ ਧੀ ਤਾਂ ਸੁੱਖ ਨਾਲ ਪਹਿਲਾਂ ਨਾਲੋਂ ਹੋਰ ਵੀ ਸੁਨੱਖੀ ਤੇ ਸਮਝਦਾਰ ਹੋ ਗਈ ਏ। ਹੋਰ ਸੁਣਾ ਪੁੱਤ, ਕਿਵੇਂ ਆ? ਤੇਰਾ ਘਰ-ਬਾਰ ਕਿਵੇਂ ਆ? ਤੇਰੀ ਮੰਮੀ ਤੇ ਉਹਨਾਂ ਦਾ ਸੁਭਾਅ ਕਿਵੇਂ ਆ? ਤੇ ਕਿੱਦਾਂ ਦੀ ਆ ਵਲੈਤ? ਜੋਬਨ, ਬੇਬੇ ਸਾਰੇ ਬਹੁਤ ਚੰਗੇ ਨੇ, ਮੇਰਾ ਬਹੁਤ ਖਿਆਲ ਰੱਖਦੇ ਨੇ। ਤੁਹਾਡੀ ਧੀ ਤਾਂ ਮਹਿਲਾਂ ਵਰਗੇ ਘਰ ਵਿੱਚ ਰਹਿੰਦੀ ਆ। ਜਿੱਡੀ ਲੰਬੜਦਾਰਾਂ ਦੀ ਕੋਠੀ ਨਹੀਂ, ਉਸ ਤੋਂ ਵੀ ਕਿਤੇ ਵੱਡਾ ਤੁਹਾਡੀ ਧੀ ਦਾ ਘਰ ਆ। ਕਹਿ ਕੇ ਆਪਣੇ ਫੋਨ 'ਚ ਉਹਨਾਂ ਨੂੰ ਤਸਵੀਰਾਂ ਦਿਖਾਉਣ ਲੱਗ ਪਈ। ਆ ਮੇਰੇ ਤੇ ਗੁਰੀ ਦੇ ਵਿਆਹ ਦੀ ਰਿਸੈਪਸ਼ਨ ਦੀ ਤਸਵੀਰ ਆ, ਆਹ ਸਾਡਾ ਘਰ ਆ, ਆਹ ਮੇਰੀ ਦੁਕਾਨ ਆ ਤੇ ਆਹ ਤੁਹਾਡੀ ਧੀ ਦੀ ਗੱਡੀ। ਬੇਬੇ ਸਾਰੀਆਂ ਤਸਵੀਰਾਂ ਦੇਖਣ ਤੋਂ ਬਾਅਦ ਕਹਿਣ ਲੱਗੀ, ਧੀਏ ਤੂੰ ਤਾਂ ਕੋਈ ਬਾਹਲੇ ਹੀ ਚੰਗੇ ਕਰਮ ਕੀਤੇ ਹੋਣੇ ਆ ਜੋ ਇੰਨਾ ਵਧੀਆ ਘਰ ਪਰਿਵਾਰ ਤੈਨੂੰ ਮਿਲਿਆ ਹੈ। ਉਹ ਕੀ ਗੱਲਾਂ ਕਰੀ ਜਾ ਰਹੀਆਂ ਨੇ ਮਾਵਾਂ ਧੀਆਂ? ਬਚਨ ਅੰਦਰ ਆਉਂਦਾ ਹੋਇਆ ਕਹਿਣ ਲੱਗਾ। ਕਰਮੋ, ਆਜੋ ਜੀ, ਤੁਸੀਂ ਵੀ ਦੇਖ ਲਓ ਆਪਣੀ ਧੀ ਦਾ ਘਰ-ਬਾਰ। ਜੋਬਨ ਮੈਨੂੰ ਆਪਣੇ ਘਰ ਦੀਆਂ ਤਸਵੀਰਾਂ ਦਿਖਾ ਰਹੀ ਸੀ। ਬਚਨਾ, ਲਿਆ ਫਿਰ ਮੇਰੀ ਧੀ ਰਾਣੀ ਆਪਣੇ ਬਾਪੂ ਨੂੰ ਵੀ ਦਿਖਾ ਦੇ ਫਿਰ ਆਪਣਾ ਘਰ-ਬਾਰ। ਫਿਰ ਜੋਬਨ ਨੇ ਆਪਣੇ ਬਾਪੂ ਨੂੰ ਸਾਰੀਆਂ ਤਸਵੀਰਾਂ ਦਿਖਾਈਆਂ। ਸਭ ਤਸਵੀਰਾਂ ਦੇਖਣ ਤੋਂ ਬਚਨਾ ਕਹਿਣ ਲੱਗਾ, ਵਾਹ ਜੀ ਵਾਹ, ਸਭ ਕੁਝ ਬਹੁਤ ਵਧੀਆ ਆ। ਰੱਬ ਰਾਜੀ ਖੁਸ਼ੀ ਰੱਖੇ ਤੈਨੂੰ ਧੀਏ, ਸਦਾ ਹੀ ਹੱਸਦੇ ਵਸਦੇ ਰਹੋ। ਫਿਰ ਜੋਬਨ ਕਹਿਣ ਲੱਗੇ, ਬਾਪੂ ਜੀ ਮੈਂ ਅੱਜ ਤੁਹਾਨੂੰ ਕੁਝ ਦੇਣਾ ਆ, ਪਰ ਤੁਸੀਂ ਪਹਿਲਾਂ ਵਾਅਦਾ ਕਰੋ, ਤੁਸੀਂ ਮੈਨੂੰ ਮਨਾ ਨਹੀਂ ਕਰੋਗੇ। ਬਚਨਾ, ਪੁੱਤ ਤੈਨੂੰ ਕਿਉਂ ਮਨਾ ਕਰਾਂਗੇ, ਅਸੀਂ ਪਹਿਲਾਂ ਦੱਸ ਤਾਂ ਸਹੀ ਤੂੰ ਕੀ ਦੇਣਾ ਆ। ਫਿਰ ਜੋਬਨ ਨੇ ਆਪਣੇ ਪਰਸ ਚੋਂ ਨੋਟਾਂ ਦੇ ਬੰਡਲ ਕੱਢ ਕੇ ਉਹਨਾਂ ਦੇ ਹੱਥ ਤੇ ਰੱਖਦਿਆਂ ਕਹਿਣ ਲੱਗੀ, ਆਹ ਲਓ, ਤੁਹਾਡੀ ਧੀ ਹੁਣ ਕਮਾਉਣ ਲੱਗ ਗਈ ਆ। ਹਰਲੀਨ ਤੇ ਜੈਸਮੀਨ ਨੂੰ ਖੂਬ ਪੜ੍ਹਾਉਣਾ ਲਿਖਾਉਣਾ, ਨਾਲੇ ਹੁਣ ਤੁਸੀਂ ਪਹਿਲਾਂ ਆਪਣੀ ਗਹਿਣੇ ਪਈ ਜ਼ਮੀਨ ਛੁਡਾਉਣਾ। ਜੇ ਹੋਰ ਪੈਸਿਆਂ ਦੀ ਲੋੜ ਪਵੇ ਨਾ ਤਾਂ ਮੈਨੂੰ ਦੱਸਣਾ। ਬਚਨਾ ਜੋਬਨ ਦੇ ਵੱਲ ਦੇਖਦੇ ਹੋਏ ਕਹਿਣ ਲੱਗਾ, ਨਾ ਧੀਏ, ਇਹ ਪੈਸੇ ਨਹੀਂ ਮੈਂ ਲੈਣੇ, ਤੂੰ ਰੱਖ, ਇਹ ਤੇਰੇ ਕੰਮ ਆਉਣਗੇ। ਅਸੀਂ ਆਪੇ ਕਰ ਲਵਾਂਗੇ ਕੁਝ ਨਾ ਕੁਝ। ਨਾਲੇ ਤੇਰੇ ਸਹੁਰੇ ਕੀ ਸੋਚਣਗੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਤੇਰੇ ਤੋਂ ਪੈਸੇ ਲਏ ਆ। ਜੋਬਨ, ਇਹ ਕੀ ਗੱਲ ਹੋਈ ਬਾਪੂ ਜੀ? ਤੁਸੀਂ ਮੈਨੂੰ ਕਿਵੇਂ ਮਿਹਨਤ ਮਜ਼ਦੂਰੀ ਕਰਕੇ ਪੜ੍ਹਾਇਆ ਲਿਖਾਇਆ ਆ, ਮੈਨੂੰ ਸਭ ਪਤਾ ਆ। ਜਿਸ ਘਰ ਕੋਈ ਪੁੱਤ ਨਾ ਹੋਵੇ ਨਾ ਤਾਂ ਧੀਆਂ ਹੀ ਆਪਣੇ ਮਾਪਿਆਂ ਦਾ ਭਾਰ ਚੁੱਕਦੀਆਂ ਨੇ ਤੇ ਦੁੱਖ ਸੁੱਖ ਵੰਡਾਉਂਦੀਆਂ ਹੁੰਦੀਆਂ ਆ। ਕੋਈ ਤੁਹਾਨੂੰ ਕੁਝ ਨਹੀਂ ਕਹੇਗਾ, ਮੰਮੀ ਜੀ ਤੇ ਗੁਰੀ ਹੁਣਾਂ ਨੂੰ ਸਭ ਪਤਾ ਆ ਇਹਨਾਂ ਪੈਸਿਆਂ ਬਾਰੇ। ਇਹ ਮੇਰੀ ਮਿਹਨਤ ਨਾਲ ਕਮਾਏ ਹੋਏ ਪੈਸੇ ਆ ਜੋ ਮੈਂ ਤੁਹਾਡੇ ਹੱਥਾਂ 'ਚ ਦੇਣਾ ਚਾਹੁੰਦੀ ਆ। ਜੇ ਮੈਂ ਚਾਹੁੰਦੀ ਇਹ ਪੈਸੇ ਤੁਹਾਡੇ ਬੈਂਕ ਅਕਾਊਂਟ 'ਚ ਵੀ ਜਮ੍ਹਾਂ ਕਰਵਾ ਸਕਦੀ ਸੀ, ਪਰ ਮੈਂ ਮੇਰੀ ਜ਼ਿੰਦਗੀ ਦੀ ਪਹਿਲੀ ਕਮਾਈ ਆਪਣੇ ਬੇਬੇ ਬਾਪੂ ਦੇ ਹੱਥਾਂ 'ਤੇ ਰੱਖਣਾ ਚਾਹੁੰਦੀ ਸੀ, ਕਿਉਂਕਿ ਉਸ ਟਾਈਮ ਜੋ ਤੁਹਾਡੇ ਚਿਹਰੇ 'ਤੇ ਖੁਸ਼ੀ ਹੋਣੀ ਹੈ ਨਾ, ਉਸਦੇ ਵਰਗਾ ਸੁੱਖ ਦੁਨੀਆ 'ਤੇ ਕੋਈ ਵੀ ਨਹੀਂ ਹੋਣਾ।
ਚਲੋ ਹੁਣ ਆ ਪੈਸੇ ਫੜੋ ਤੇ ਆਪਣੀ ਧੀ ਨੂੰ ਅਸ਼ੀਰਵਾਦ ਦਿਓ। ਬਚਨੇ ਨੇ ਉਸਦੇ ਹੱਥੋਂ ਹੰਝੂਆਂ ਨਾਲ ਭਰੀਆਂ ਅੱਖਾਂ ਨਾਲ ਪੈਸੇ ਫੜੇ ਤੇ ਉਸਦੇ ਸਿਰ ਤੇ ਹੱਥ ਧਰਦਿਆਂ ਕਹਿਣ ਲੱਗਾ, ਧੀਏ, ਪਿੰਡ ਵਿੱਚ ਜਦ ਕਦੇ ਕੋਈ ਮੈਨੂੰ ਤਿੰਨ ਪੱਥਰਾਂ ਦਾ ਪਿਓ ਕਹਿ ਕੇ ਮਿਹਣਾ ਮਾਰਦਾ ਹੁੰਦਾ ਸੀ ਨਾ, ਤਾਂ ਮੈਨੂੰ ਪਤਾ ਕਿੰਨਾ ਦੁੱਖ ਹੁੰਦਾ ਸੀ, ਮੇਰੇ ਦਿਲ ਤੇ ਕੀ ਬੀਤਦੀ ਸੀ, ਇਹ ਗੱਲ ਮੈਂ ਹੀ ਜਾਣਦਾ ਆਂ। ਪਰ ਅੱਜ ਮੈਂ ਹਿੱਕ ਠੋਕ ਕੇ ਕਹਿ ਸਕਦਾ ਆਂ, ਜੇ ਧੀਆਂ ਪੱਥਰ ਹੀ ਹੁੰਦੀਆਂ ਆ ਤਾਂ ਮੈਨੂੰ ਮਾਣ ਆ ਆਪਣੇ ਇਹਨਾਂ ਤਿੰਨ ਪੱਥਰਾਂ ਉੱਤੇ। ਪਰ ਸਾਡੇ ਲੋਕਾਂ ਨੂੰ ਪਤਾ ਨਹੀਂ ਕਦ ਸਮਝ ਆਊਗੀ ਕਿ ਧੀਆਂ ਕਦੇ ਪੱਥਰ ਨਹੀਂ ਹੁੰਦੀਆਂ, ਉਹ ਤਾਂ ਪੁੱਤਾਂ ਨਾਲੋਂ ਵੀ ਵੱਧ ਕੇ ਹੁੰਦੀਆਂ ਆ। ਅੱਜ ਇਹ ਗੱਲ ਮੇਰੀ ਧੀ ਨੇ ਸਹੀ ਸਾਬਤ ਕਰ ਦਿੱਤੀ ਏ। ਰੱਬ ਤੇਰੇ ਵਰਗੀ ਧੀ ਹਰ ਘਰ ਨੂੰ ਦੇਵੇ, ਤਾਂ ਕਿ ਲੋਕ ਧੀਆਂ ਨੂੰ ਬੋਝ ਸਮਝ ਕੇ ਕੁੱਖਾਂ 'ਚ ਮਾਰਨਾ ਹੀ ਨਾ ਬੰਦ ਕਰ ਦੇਣ। ਫਿਰ ਜੋਬਨ ਆਪਣੇ ਬਾਪੂ ਦੇ ਹੰਝੂ ਪੂੰਝਦੇ ਹੋਏ ਕਹਿਣ ਲੱਗੀ, ਬਾਪੂ ਜੀ, ਇਹ ਕੀ, ਪਹਿਲਾਂ ਤੁਸੀਂ ਰੋਣਾ ਬੰਦ ਕਰੋ। ਨਾਲੇ ਤੁਸੀਂ ਹਮੇਸ਼ਾ ਕਹਿੰਦੇ ਹੋ ਨਾ, ਮੇਰੇ ਹੁੰਦੇ ਹੋਇਆਂ ਕੋਈ ਫਿਕਰ ਨਹੀਂ ਕਰਨਾ, ਤਾਂ ਅੱਜ ਮੈਂ ਇਹ ਗੱਲ ਕਹਿੰਦੀ ਹਾਂ, ਤੁਸੀਂ ਆਪਣੀ ਇਸ ਧੀ ਦੇ ਹੁੰਦਿਆਂ ਕੋਈ ਫਿਕਰ ਨਹੀਂ ਕਰਨਾ। ਤੁਸੀਂ ਬਸ ਮੇਰੀ ਭੈਣਾਂ ਨੂੰ ਖੂਬ ਪੜ੍ਹਾਓ ਲਿਖਾਓ, ਮੈਂ ਜਲਦੀ ਹੀ ਉਹਨਾਂ ਨੂੰ ਵੀ ਆਪਣੇ ਕੋਲ ਬੁਲਾ ਲੈਣਾ ਆ। ਇੰਨਾ ਕਹਿ ਕੇ ਉਸਨੇ ਆਪਣੇ ਬੇਬੇ ਬਾਪੂ ਨੂੰ ਗਲ ਨਾਲ ਲਗਾ ਲਿਆ। ਇੱਦਾਂ ਹੀ ਉਹਨਾਂ ਨੂੰ ਬੈਠਿਆਂ ਨੂੰ ਗੱਲਾਂ ਬਾਤਾਂ ਕਰਦਿਆਂ ਨੂੰ ਸ਼ਾਮ ਹੋ ਗਈ। ਜਦ ਜੋਬਨ ਨੂੰ ਗੁਰੀ ਦਾ ਫੋਨ ਆਇਆ ਤਾਂ ਉਹ ਉੱਠ ਕੇ ਬਾਹਰ ਨੂੰ ਚਲੀ ਗਈ। ਉਸ ਦੀ ਬੇਬੇ ਰਾਤ ਦੀ ਰੋਟੀ ਪਾਣੀ ਦੀ ਤਿਆਰੀ ਕਰਨ ਲੱਗ ਪਈ। ਬਾਣੀ ਘੁੰਮਦੀ ਘੁਮਾਉਂਦੀ ਹੋਈ ਰਸੋਈ 'ਚ ਆ ਗਈ ਤੇ ਉਹ ਕਹਿਣ ਲੱਗੀ, ਮਾਸੀ ਜੀ, ਕੀ ਬਣਾ ਰਹੇ ਹੋ? ਕਰਮੂ, ਧੀਏ, ਮੈਂ ਗਾਜਰਾਂ ਦੀ ਸਬਜ਼ੀ ਬਣਾਉਣ ਲੱਗੀ ਹਾਂ। ਬਾਣੀ ਉਹਨਾਂ ਕੋਲ ਆ ਕੇ ਗਾਜਰ ਚੁੱਕਦੇ ਹੋਏ ਕਹਿਣ ਲੱਗੀ, ਮਾਸੀ ਜੀ, ਮੈਂ ਸਬਜ਼ੀ ਕੱਟਾਂ? ਕਰਮੂ, ਨਾ ਧੀਏ, ਤੂੰ ਤਾਂ ਸਾਡੀ ਮਹਿਮਾਨ ਏ, ਮਹਿਮਾਨਾਂ ਤੋਂ ਕੰਮ ਨਹੀਂ ਕਰਵਾਇਆ ਕਰਦੇ। ਤੂੰ ਜਾ, ਜਾ ਕੇ ਹਰਲੀਨ ਹੁਣਾਂ ਨਾਲ ਗੱਲਾਂ ਬਾਤਾਂ ਮਾਰ। ਫਿਰ ਬਾਣੀ ਜਦ ਬਾਹਰ ਆਈ ਤਾਂ ਜੋਬਨ ਨੂੰ ਬਾਲਟੀ ਚੱਕੀ ਜਾਂਦੇ ਨੂੰ ਦੇਖ ਕੇ ਉਹ ਕਹਿਣ ਲੱਗੀ, ਭਾਬੀ, ਮੈਂ ਵੀ ਆਵਾਂ ਤੁਹਾਡੇ ਨਾਲ? ਜੋਬਨ, ਬਾਣੀ, ਤੂੰ ਕੀ ਕਰੇਂਗੀ? ਮੈਂ ਤਾਂ ਧਾਰਾਂ ਕੱਢਣ ਚੱਲੀ ਆਂ। ਬਾਣੀ, ਕੋਈ ਗੱਲ ਨਹੀਂ, ਮੈਂ ਖੜ੍ਹ ਕੇ ਤੁਹਾਨੂੰ ਕੰਮ ਕਰਦੀ ਨੂੰ ਦੇਖਾਂਗੀ। ਫਿਰ ਇੰਨਾ ਕਹਿ ਕੇ ਬਾਣੀ ਜੋਬਨ ਦੇ ਨਾਲ ਤੁਰ ਪਈ। ਜੋਬਨ ਆ ਕੇ ਧਾਰ ਚੋਣ ਲੱਗ ਪਈ। ਬਾਣੀ ਉਸ ਨੂੰ ਖੜ੍ਹੀ ਜਦ ਦੇਖ ਰਹੀ ਤਾਂ ਪਿੱਛਿਓਂ ਕਿਸੇ ਨੇ ਉਸ ਦੀ ਚੁੰਨੀ ਖਿੱਚੀ। ਜਦ ਉਸਨੇ ਪਿੱਛੇ ਦੇਖਿਆ ਤਾਂ ਮੱਝ ਦੀ ਛੋਟੀ ਜਿਹੀ ਕੱਟੀ ਉਸ ਦੀ ਚੁੰਨੀ ਖਾਣ ਲੱਗੀ ਹੋਈ ਸੀ। ਬਾਣੀ ਖੁਸ਼ ਹੋ ਕੇ ਉਸ ਦੇ ਕੋਲ ਬੈਠਦਿਆਂ ਕਹਿਣ ਲੱਗੀ, ਭਾਬੀ, ਕਿੰਨਾ ਪਿਆਰਾ ਮੱਝ ਦਾ ਬੱਚਾ ਆ। ਉਸ ਦੀ ਗੱਲ ਸੁਣ ਕੇ ਜੋਬਨ ਤੇ ਹਰਲੀਨ ਹੁਣੇ ਸਭ ਹੱਸਣ ਲੱਗ ਪਈਆਂ। ਹਰਲੀਨ ਉਸ ਦੇ ਕੋਲ ਆ ਕੇ ਕਹਿਣ ਲੱਗੀ, ਦੀਦੀ, ਇਹ ਮੱਝ ਦੀ ਕੱਟੀ ਆ। ਜੇ ਕੁੜੀ ਹੋਵੇ ਤਾਂ ਉਸ ਨੂੰ ਕੱਟੀ ਕਹਿੰਦੇ ਆ, ਜੇ ਮੁੰਡਾ ਹੋਵੇ ਤਾਂ ਉਸ ਨੂੰ ਕੱਟਾ ਕਹਿੰਦੇ ਆ। ਬਾਣੀ, ਇੱਕ ਮਿੰਟ, ਇੱਕ ਮਿੰਟ, ਕੱਟੀ, ਇਸ ਦਾ ਇਹੀ ਨਾਮ ਆ ਨਾ? ਹਰਲੀਨ, ਹਾਂਜੀ, ਪਰ ਅਸੀਂ ਇਸ ਨੂੰ ਪਿਆਰ ਨਾਲ ਭੂਰੀ ਕਹਿੰਦੇ ਆ। ਬਾਣੀ, ਭੂਰੀ ਕਿਉਂ? ਹਰਲੀਨ, ਕਿਉਂਕਿ ਦੀਦੀ, ਇਸ ਦੀਆਂ ਅੱਖਾਂ ਭੂਰੀ ਨੇ।
ਬਾਣੀ, ਪਰ ਮੈਨੂੰ ਤਾਂ ਕਾਲੀਆਂ ਨਜ਼ਰ ਆ ਰਹੀਆਂ ਨੇ, ਉਸਦੀ ਅੱਖਾਂ ਦੇਖਦੇ ਹੋਏ ਕਹਿਣ ਲੱਗੀ। ਹਰਲੀਨ, ਦੀਦੀ ਕੱਲ ਦਿਨੇ ਦੇਖਣਾ ਤੁਸੀਂ, ਫਿਰ ਪਤਾ ਲੱਗੂ ਤੁਹਾਨੂੰ। ਬਾਣੀ, ਜੋ ਵੀ ਆ, ਕਿੰਨੀ ਪਿਆਰੀ ਤੇ ਕਿਊਟ ਜਿਹੀ ਆ ਤੁਹਾਡੀ ਪੂਰੀ। I love you Puri so much, ਕਹਿ ਕੇ ਉਸਨੂੰ ਜੱਫੀ ਪਾ ਲਈ। ਫਿਰ ਆਪਣਾ ਫੋਨ ਕੱਢ ਕੇ ਉਸ ਦੇ ਨਾਲ ਆਪਣੀਆਂ ਤਸਵੀਰਾਂ ਲੈਣ ਲੱਗ ਪਈ। ਇੰਨੀ ਦੇਰ ਤੱਕ ਜੋਬਨ ਨੇ ਧਾਰ ਵੀ ਚੋ ਲਈ ਸੀ। ਫਿਰ ਉਹ ਉਹਨਾਂ ਨੂੰ ਨਾਲ ਲੈ ਕੇ ਮੱਝਾਂ ਵਾਲੇ ਕਮਰੇ ਚੋਂ ਬਾਹਰ ਆ ਗਈ। ਫਿਰ ਸ਼ਾਮ ਦਾ ਰੋਟੀ ਪਾਣੀ ਖਾ ਕੇ ਉਹ ਸਭ ਰਜਾਈਆਂ 'ਚ ਜਾ ਕੇ ਲੁਕ ਗਏ। ਬਾਣੀ ਤਾਂ ਹਰਲੀਨ ਉਹਨਾਂ ਦੇ ਨਾਲ ਹੀ ਦੁੱਧ ਪੀ ਕੇ ਪੈ ਗਈ। ਜੋਬਨ ਆਪਣੇ ਬੇਬੇ ਬਾਪੂ ਕੋਲ ਬੈਠੀ ਗੱਲਾਂ ਬਾਤਾਂ ਮਾਰ ਰਹੀ ਸੀ। ਜੋਬਨ ਨੇ ਉਹਨਾਂ ਨੂੰ ਆਪਣੇ ਆਉਣ ਦਾ ਮੇਨ। ਧੰਨਵਾਦ ਜੀ। ਬਾਕੀ ਕੱਲ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਇਹ ਨਾਵਲ ਦਾ ਅੱਜ ਦਾ ਪਾਰਟ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇਹੋ ਜਿਹੀਆਂ ਹੋਰ ਨਾਵਲ ਦੀ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।